ਹਾਂਜੀ, ਅ, ਤੁਸੀਂ ਵੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ। ਸੋ Fikarmand media ਪਹੁੰਚਿਆ ਅ, ਜ਼ਿਲ੍ਹਾ ਮੋਗਾ ਦੇ ਮਸ਼ਹੂਰ ਪਿੰਡ ਪਿੰਡ ਰੌਂਤਾ ਵਿਖੇ। ਰੌਂਤਾ ਪਿੰਡ ਹੈ ਜਿਹੜਾ ਬਹੁਤ ਹੀ ਮਸ਼ਹੂਰ ਪਿੰਡ ਹੈ। ਜੇਕਰ ਰੌਂਤੇ ਪਿੰਡ ਦੀ ਗੱਲ ਕਰੀਏ ਤਾਂ ਮਹਾਨ ਲੇਖਕ ਹੋਏ, ਗੀਤਕਾਰ ਹੋਏ, ਕਬੱਡੀ ਖਿਡਾਰੀ ਹੋਏ, ਹਰ ਖੇਤਰ ਦੇ ਵਿੱਚ ਪਿੰਡ ਰੌਂਤੇ ਨੇ ਮੱਲਾਂ ਮਾਰੀਆਂ। ਤੇ ਸੋ ਗੱਲਬਾਤ ਕਰਦੇ ਹਾਂ ਰਾਜਵਿੰਦਰ ਰੌਂਤਾ ਜੀ, ਜੋ ਕਿ ਬਹੁਤ ਗਾਇਕ ਵੀ ਨੇ, ਲੇਖਕ ਵੀ ਨੇ ਤੇ ਪੱਤਰਕਾਰ ਵੀ ਨੇ। ਅੱਜ ਅਸੀਂ ਪਹੁੰਚੇ ਹਾਂ ਰੌਂਤਾ ਵਿਖੇ। ਹਾਂਜੀ ਰਾਜਵਿੰਦਰ ਰੌਂਤਾ ਜੀ, ਜੇ ਵਿਕਾਸ ਪੱਖੋਂ ਗੱਲ ਕਰੀਏ ਤੁਹਾਡੇ ਪਿੰਡ ਦੀ ਤੇ ਇਹਦੇ ਬਾਰੇ ਕੀ ਆਖੋਗੇ?
ਸਭ ਤੋਂ ਪਹਿਲਾਂ ਤਾਂ Fikarmand media ਦਾ ਅਸੀਂ ਬਹੁਤ ਸ਼ੁਕਰਗੁਜ਼ਾਰ ਆ, ਮੈਂ ਆਪਣੇ ਪਿੰਡ ਵੱਲੋਂ, ਸਾਡੇ ਗੁਆਂਢ ਦੇ ਸੱਜਣ ਮਿੱਤਰ ਪਿਆਰਿਆਂ ਵੱਲੋਂ। ਬਾਈ ਜੀ, ਤੁਸੀਂ ਵਿਕਾਸ ਦੀ ਗੱਲ, ਵਿਕਾਸ ਦੀ ਮੂਰਤ ਤੁਹਾਡੇ ਸਾਹਮਣੇ ਆ, ਇਸ ਤੋਂ ਬਾਅਦ ਵਿਕਾਸ ਦੀ ਮੂਰਤ ਕੋਈ ਨਹੀਂ ਹੋਣੀ। ਹਰ ਵਾਰੀ ਜਦੋਂ ਮੀਂਹ ਜ਼ਿਆਦੇ ਆਉਂਦੇ, ਪਾਣੀ ਘਰਾਂ 'ਚ ਵੜਦਾ ਇਹ ਸੱਪ ਸਲੂਤੀਆਂ ਹੋਰ ਵੀ ਕੁਝ ਵੀ ਹੁੰਦਾ।
ਜੀ,
ਅਖਬਾਰਾਂ ਵਾਲੇ ਦੋਸਤ ਵੀ ਅੱਕ ਗਏ, ਕਹਿੰਦੇ ਯਾਰ ਤੇਰੀ ਇੱਕੋ ਖਬਰ ਹੁੰਦੀ, ਆਏ ਵਾਰੀ ਖਬਰ, ਕਿੰਨੇ ਸਾਲ ਹੋ ਗਏ ਜੁੜਿਆ ਉਹਨੂੰ, ਕਹਿੰਦੇ ਬਾਈ ਹੋਰ ਖਬਰ ਹੈ ਨਹੀਂ ਪਿੰਡ ਦੀ।
ਹੂੰ
ਬਾਈ ਇੰਨਾ ਕੁ ਮਾੜਾ ਹਾਲ ਆ, ਇੰਨਾ ਕੁ ਗੰਦਾ ਹਾਲ ਆ ਕਿ ਕਹਿਣਾ ਹੀ ਕੀ ਆ, ਬਿਮਾਰੀਆਂ ਲੱਗਦੀਆਂ, ਰੋਗ ਲੱਗਦੇ ਆ ਲੋਕਾਂ ਨੂੰ, ਪਤਾ ਨਹੀਂ ਸਾਡੇ ਤਾਂ ਨੱਕ ਮਰ ਗਿਆ। ਜਿਹੜਾ ਬੰਦਾ ਆਉਂਦਾ ਸਾਨੂੰ ਕਹਿੰਦਾ ਤੁਸੀਂ ਰਹੀ ਕਿਵੇਂ ਜਾਂਦੇ ਆ। ਅਗਲੀ ਗੱਲ ਇਹ ਆ, ਸਾਡੇ ਛੱਪੜ ਨੂੰ ਸਾਫ਼ ਕਰਨ ਲੱਗ ਗਏ ਸੀ ਜੀ, ਮਿੱਟੀ ਪੱਟਣ ਲੱਗ ਗਏ ਸੀ, ਗੁੰਮੇ ਪੱਟਣ ਲੱਗ ਗਏ ਸੀ, ਇਹੋ ਜਿਹੀ ਸਿਆਸੀ ਹਿਲਚਲ ਹੋਈ, ਸਾਡਾ ਕੰਮ ਵਿੱਚ ਰਹਿ ਗਿਆ। ਸੋ ਸਾਨੂੰ ਉਮੀਦਾਂ ਬੜੇ ਦਿੰਦੇ ਆ, ਸਰਪੰਚ ਬਣਦੇ ਆ, ਬਾਈ ਜੀ ਥੜੇ ਬਣਾ ਦਾਂਗੇ ਅਸੀਂ ਇੱਥੇ, ਇਹ ਸਾਫ਼ ਕਰਾਵਾਂਗੇ, ਜਾਲੀ ਲਵਾ ਦਾਂਗੇ, ਇੱਥੇ ਰੁੱਖ ਲਗਾਵਾਂਗੇ ਜੀ, ਅਸੀਂ ਪਾਣੀ ਸਾਫ਼ ਕਰਾ ਕੇ ਬਸ ਕਿਸ਼ਤੀ ਚਲਾਵਾਂਗੇ ਜੀ, ਇੱਥੇ ਆਹ ਕਰਾਂਗੇ ਜੀ। ਹੁਣ ਅਸੀਂ ਦੂਜੇ ਪਿੰਡਾਂ ਜਾਂਦੇ ਹਾਂ, ਦੇਖਦੇ ਹਾਂ, ਪਿੰਡਾਂ 'ਚ ਜਾ ਕੇ ਰੂਹ ਖੁਸ਼ ਹੋ ਜਾਂਦੀ, ਹਾਂ ਹਾਂ ਵੀ ਕਿੰਨਾ ਸੋਹਣਾ ਪਿੰਡ ਆ ਯਾਰ, ਕਿੰਨੀ ਸੋਹਣੀ ਝੀਲ ਬਣੀ ਵੀ ਆ। ਐਡੀ ਵੱਡੀ ਢਾਬ ਮਿਲਣੀ ਕਿਤੇ ਤੁਹਾਨੂੰ? ਐਡੀ ਵੱਡੀ ਢਾਬ ਤੁਹਾਨੂੰ ਮਿਲ ਨਹੀਂ ਸਕਦੀ ਕਿਤੇ ਵੀ।
ਹੂੰ
ਇੰਨਾ ਸੋਹਣਾ ਪ੍ਰੋਗਰਾਮ ਆ, ਐਡਾ ਬੜਾ ਇਤਿਹਾਸਕ ਪਿੰਡ ਆ, ਤੁਸੀਂ ਗੁਰਚਰਨ ਸਿੰਘ ਦੱਸ ਦਿੱਤਾ, ਇੰਨਾ ਇਤਿਹਾਸਕ ਪਿਛੋਕੜ ਆ, ਰਾਜਨੀਤਿਕ ਪਿਛੋਕੜ ਆ, ਗੁਰੂ ਗੋਬਿੰਦ ਸਿੰਘ ਜੀ ਦਾ ਚਰਨ ਛੂਹ ਧਰਤੀ ਆ ਦੀਨਾ ਸਾਹਿਬ, ਉਹਦੇ ਬਿਲਕੁਲ ਨਾਲ ਆ। ਤੇ ਅਸੀਂ ਇੰਨੇ ਗੰਦਗੀ 'ਚ ਰਹਿੰਦੇ ਆ। ਹੁਣ ਕੀ ਕਰਨਗੇ, ਵੋਟਾਂ ਦਾ ਬੁਖਾਰ ਤਾਂ ਲੱਗਿਆ ਵਾ, ਸਾਰੇ ਵੋਟਾਂ ਵੋਟਾਂ ਕਰਦੇ ਆ ਤੇ ਪਰ ਆਹ ਕੋਈ ਨਹੀਂ ਵੇਂਹਦਾ। ਸੋ ਮੇਰੀ ਬੇਨਤੀ ਆ, ਜਿਹੜੇ ਸੱਜਣ ਮਿੱਤਰ ਵੀ Fikarmand media ਦੇ ਜਿਹੜੇ ਦੇਖਣ ਵਾਲੇ ਆ, ਸੁਣਨ ਵਾਲੇ ਆ, ਸਰਕਾਰ ਤੱਕ ਗੱਲ ਪਹੁੰਚਾਉਣੀ ਚਾਹੀਦੀ ਆ ਵੀ ਸਰਕਾਰਾਂ ਦਾ ਸਾਨੂੰ ਕੀ ਫਾਇਦਾ ਹੋਇਆ ਜੇ ਅਸੀਂ ਮੁੱਢਲੀਆਂ ਲੋੜਾਂ ਨਹੀਂ। ਸਭ ਤੋਂ ਮੁੱਢਲੀ ਲੋੜ ਆ ਸਫਾਈ ਦੀ ਆ, ਸੀਵਰੇਜ ਦੀ ਆ, ਸਾਡੇ ਪਿੰਡ 'ਚ ਉਹੀ ਹੈ ਨਹੀਂ ਗੀ। ਆਂਢ ਗੁਆਂਢ ਸਾਡੇ ਵੇਖੋ ਏਰੀਏ ਦੇ ਵਿੱਚ ਕੈਂਸਰ ਦੇ ਕਿੰਨੇ ਮਰੀਜ਼ ਮਰੇ ਆ, ਕਿੰਨੇ ਲੋਕਾਂ ਨੂੰ ਪਤਾ ਨਹੀਂ ਸਾਨੂੰ ਕੈਂਸਰ ਆ। ਸਾਡੇ ਮੈਂ ਦਿਖਾ ਸਕਦਾ ਘਰਾਂ 'ਚ ਕਾਫੀ ਲੋਕ ਕੈਂਸਰ ਦੇ ਪੀੜਤ ਰਹੇ ਆ। ਸੋ ਸਾਡੇ ਬਹੁਤ ਸਤਿਕਾਰਯੋਗ ਮੇਰੇ ਪਿੰਡ ਦੇ ਮਹਾਨ ਪਤਵੰਤੇ ਸੱਜਣ ਬੈਠੇ ਆ, ਇਹ ਵੀ ਗੱਲ ਇਹਨਾਂ ਦੇ ਵਿਚਾਰ।
ਹਾਂਜੀ ਬਾਪੂ ਜੀ, ਕੀ ਨਾਮ ਆ ਜੀ?
ਕੇਰ ਸਿੰਘ ਜੀ।
ਤੇ ਪਿੰਡ ਕਿਹੜਾ ਜੀ?
ਰੌਂਤਾ।
ਅੱਛਾ, ਤੁਸੀਂ ਪਿੰਡ ਰੌਂਤੇ ਦੇ ਵਸਨੀਕ ਹੋ ਤੇ ਪਿੰਡ ਰੌਂਤਾ ਜਿਹੜਾ ਬਹੁਤ ਮਸ਼ਹੂਰ ਪਿੰਡ ਹੈ। ਇੱਥੋਂ ਦਾ ਇੱਕ ਤੁਹਾਡਾ ਗੀਤਕਾਰ ਵੀ ਹੈ ਗਿੱਲ ਰੌਂਤਾ। ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਪਿੰਡ ਰੌਂਤੇ ਦੇ ਨਾਮ ਦਾ ਉਹਨੇ ਬਹੁਤ ਨਾਵਣਾ ਖੱਟਾ ਤੇ ਗੂੰਜਾਂ ਪਾਈਆਂ।
ਹਾਂਜੀ।
ਤੇ ਪਿੰਡ ਦੇ ਪੱਧਰ ਤੇ ਵਿਕਾਸ ਦੀ ਜੇ ਗੱਲ ਕਰੀਏ, ਕੀ ਗੱਲ ਕਰੋਗੇ?
ਅਸੀਂ ਸਾਡੇ ਪਿੰਡ ਦਾ ਵਿਕਾਸ ਜਿਹੜਾ ਨਹੀਂ ਹੋਇਆ ਹੀ ਨਹੀਂ।
ਹਾਂਜੀ।
ਕਿਸੇ ਲੀਡਰ ਨੇ ਨਹੀਂ ਕੀਤਾ ਆ ਕੇ ਇੱਥੇ। ਸਾਡੇ ਕੋਈ ਲੀਡਰ ਆ ਕੇ ਮੌਕਾ ਕੇ ਵੇਖ ਕੇ ਵੋਟਾਂ ਲੈ ਕੇ ਡੰਡੀ ਪੈ ਜਾਂਦੇ ਆ। ਕੋਈ ਆ ਕੇ ਸਾਡਾ ਦੁੱਖ ਨਹੀਂ ਪੁੱਛਿਆ ਕਿਸੇ ਨੇ, ਨਾ ਐਮਐਲਏ ਨੇ, ਨਾ ਐਮਪੀ ਨੇ, ਕਿਸੇ ਨੇ।
ਜੀ।
ਪੰਜ ਸਾਲ ਦੇ ਵਿੱਚ ਇਹਨਾਂ ਨੇ ਵਿੱਚ ਵੋਟਾਂ ਲੈ ਲਈਆਂ, ਉਹ ਤਾਂ ਫਰੀਦਕੋਟ ਵਾਲਾ ਨਹੀਂ ਬੜੇ ਇੱਥੇ ਆ ਕੇ ਮੁਹੰਮਦ ਸਦੀਕ। ਫੇਰ ਆ ਬਲਾਸਪੁਰ ਵਾਲੇ ਸਾਡੇ, ਉਹ ਤਾਂ ਪੁੱਛਣਾ ਹੀ ਕੀ ਆ, ਇੱਕ ਦਿਨ ਨਹੀਂ ਛੱਪੜ ਦੇ ਦਾਲੇ ਆ ਕੇ ਪੁੱਛਿਆ ਵੀ ਤੁਸੀਂ ਪਿੰਡ ਦਾ ਵਿਕਾਸ ਕੀ ਬਣਾਉਣਾ ਚਾਹੁੰਦੇ ਆ, ਕੀ ਗਲੀਆਂ ਦਾ, ਨਾਲੀਆਂ ਦਾ। ਆਹ ਕੂੜਾ ਕਰਨ ਸਾਡੇ ਗੰਦ ਇੰਨਾ ਫੈਲਿਆ ਵਾ ਜਿਹਦਾ ਰਹੇ ਰੱਬ ਦਾ ਨਾ। ਸਾਡੇ ਪਿੰਡ ਦੇ ਵਿੱਚ ਸੌ ਬਿਮਾਰੀ ਲੱਗੀ ਵੀ ਹੈ। ਹਾਂਜੀ, ਇਸ ਕਰਕੇ ਸਾਡੀ ਬੇਨਤੀ ਹੈ ਵੀ ਸਾਡੇ ਨਗਰ ਦਾ ਕੁਝ ਨਾ ਕੁਝ ਬਣਾਇਆ ਜਾਵੇ। ਤੇ ਸੱਗੜ ਸਾਹਿਬ ਐਮਐਲਏ ਆ, ਉਹਨੇ ਵੀ ਆਪਦੀ ਜ਼ਿੰਦਗੀ 'ਚ ਚੰਗੇ ਨਗਰ ਦਾ ਕੁਛ ਸਵਾਰਿਆ, ਮਾੜਾ ਨਹੀਂ ਕੀਤਾ ਕਿਸੇ ਦਾ। ਉਦੋਂ ਮਗਰੋਂ ਜਿਹੜੀ ਪੰਚਾਇਤ ਆਈ, ਕੋਈ ਚੰਗੀ ਆ ਗਈ, ਕੋਈ ਮਾੜੀ ਆ ਗਈ।
ਜੀ।
ਯਾਨੀ ਨਗਰ ਦੇ ਵਿੱਚ ਅਠਾਰਾਂ ਏਕੜ ਤਾਂ ਸਾਡੀ ਜ਼ਮੀਨ ਹੈ ਜੀ ਇੱਥੇ ਪੰਚਾਇਤ ਦੀ, ਤੇ ਦੂਜੇ ਪਾਸੇ ਆਹ ਛੱਪੜ ਦਾ ਠੇਕਾ ਲੈਂਦੇ ਜਿਹੜੇ ਆਹ ਪੰਜ ਸਾਲ ਉਹ ਠੇਕਾ ਲੈ ਲਿਆ ਮੱਛੀਆਂ ਦਾ।
ਜੀ। ਹਾਂਜੀ।
ਤੇ ਮੱਛੀਆਂ ਦਾ ਠੇਕਾ ਖਾ ਕੇ ਢਿੱਡ ਵਿੱਚ ਦੀ ਕੱਢਤਾ।
ਜੀ।
ਉਹ ਇੱਥੇ ਦਵਾਨੀ ਨਹੀਂ ਲਾਈ ਆ ਛੱਪੜ ਤੇ ਉਹਨੇ। ਫਿਰ ਚਮੜੇ ਦਾ ਠੇਕਾ ਤਾਂ ਆਉਂਦਾ। ਸਾਡੇ ਇੱਥੇ ਆਮਦਨ ਸਾਨੂੰ ਪੰਚਾਇਤ ਨੂੰ ਨਾ ਲੱਖਾਂ ਤੋਂ ਉੱਤੇ ਦੀ ਹੈ।
ਜੀ।
ਤੇ ਜਿਹੜੀ ਸਾਡੇ ਇੱਥੇ ਪੰਚਾਇਤ ਨੇ ਕੋਈ ਨਗਰ ਦੇ ਵਿੱਚ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਕੋਈ ਸਾਡੇ ਇਸ ਏਰੀਏ ਦੇ ਵਿੱਚ ਕੋਈ ਚੀਜ਼ ਐਸੀ ਨਹੀਂ ਬਣਾਈ ਕਿ ਜਿਹੜੀ ਦੇਖਣ ਚ ਆਉਂਦੀ ਹੋਵੇ।
ਇਹ ਦੋਸ਼ ਜਿਹੜੇ ਲੱਗ ਰਹੇ ਆ, ਹੋਣ ਵਾਲੀ ਪੰਚਾਇਤ ਤੇ ਲੱਗ ਰਹੇ ਜਾਂ ਪਿਛਲੀਆਂ ਪੰਚਾਇਤਾਂ ਵੀ ਇਹੋ ਜਿਹੀਆਂ ਸੀ?
ਨਹੀਂ, ਸਾਰੀਆਂ ਨਹੀਂ ਸੀ ਜੀ ਇਹ ਜਿਹੀਆਂ।
ਜੀ।
ਮੈਂ ਸਾਰੀਆਂ ਨੂੰ ਕਿਵੇਂ ਕਹਿ ਸਕਦਾ?
ਜੀ।
ਜਿਹੜੀ ਆਹ ਹੁਣ ਵਾਲੀ ਪੰਚਾਇਤ ਗਈ ਆ, ਇਹਨੇ ਤਾਂ ਨਸ਼ਾ ਹੀ ਕਰਤੀ।
ਅੱਛਾ।
ਇਹਨੂੰ ਸਾਨੂੰ ਪਤਾ ਨਹੀਂ ਲੱਗਿਆ ਵੀ ਦਸ ਗਿਆਰਾਂ ਮੈਂਬਰ ਹੈ ਕਿਹੜੇ ਕਿਤੇ। ਸਾਨੂੰ ਆ ਕੇ ਦੋ ਸੌ ਪੁੱਛਿਆ ਸੀ ਇਹਨਾਂ ਨੇ ਵੀ ਤੁਸੀਂ ਜਿਉਂਦੇ ਕਿ ਮਰ ਗਏ।
ਅੱਛਾ, ਤੁਸੀਂ ਪੰਚਾਇਤ ਕੋਲ ਛੱਪੜ ਬਾਰੇ ਗਏ ਆ ਵੀ ਇਹਦਾ ਨਵੀਨੀਕਰਨ ਕੀਤਾ ਜਾਵੇ?
ਬਹੁਤ ਤਾਰੀ ਜੀ, ਘੱਟੋ ਘੱਟ ਬੇਨਤੀ ਕੀਤੀ ਇੱਥੇ ਲੰਘਦਿਆਂ ਨੂੰ, ਸਰਪੰਚ ਨੂੰ, ਦੂਜੇ ਮੈਂਬਰ ਪੰਚਾਇਤਾਂ ਨੂੰ ਵੀ ਸਾਡਾ ਸਵਾਰੋ ਭਾਈ ਆ ਕੇ। ਅਸੀਂ ਜੇ ਹਫ਼ਤੇ ਤਾਂ ਹੀ ਸਵਾਰ ਦਿੰਦੇ ਹਾਂ, ਤੁਹਾਡਾ ਸਾਰਾ ਕਰ ਦਿਆਂਗੇ, ਆਹ ਪੱਟ ਕੇ ਐਂ ਕਰ ਦਿਆਂਗੇ, ਜੋ ਜਾਲੀਆਂ ਬਜਾ ਦਿਆਂਗੇ, ਫਲਾਨਾ ਕਰ ਦਿਆਂਗੇ। ਇੱਥੇ ਕੋਈ ਸਾਡੇ ਕੋਲ ਆ ਕੇ ਖੜਿਆ ਨਹੀਂ। ਆਹ ਸਾਡੀ ਤਾਂ ਬੇਨਤੀ ਹੈ ਪੰਚ- ਪੰਚਾਇਤਾਂ ਦੀ ਆ ਬੈਠੀ ਸੰਗਤ ਵੀ ਅਫਸਰ ਕੋਲੇ ਇਹ ਤੁਹਾਡੀ ਸਾਡੀ ਆਵਾਜ਼ ਹੈ ਨਾ, ਚਾਹੇ ਮੁੱਖ ਮੰਤਰੀ ਕੋਲੇ ਜਾਣੀ ਚਾਹੀਦੀ ਹੈ।
ਜੀ।
ਤੇ ਜਿਹੜੇ ਸਾਡੇ ਆਉਂਦੇ ਹੋਣ ਵਾਲੇ, ਉਹ ਜਿੱਦੇ ਆ ਕੇ ਆਉਣ ਇੱਥੇ, ਉਹਨਾਂ ਨੂੰ ਛੱਪੜ ਦੇ ਉੱਤੇ ਆ ਕੇ ਕਰਾਉਣ ਇੱਥੇ ਵੀ ਛੱਪੜ ਦਾ ਸਾਡਾ ਕੀ ਕਰਿਆ, ਪਿੰਡ ਦਾ ਕੀ ਕੀਤਾ, ਫੇਰ ਆ ਕੇ ਉਹ ਸੰਬੋਧਨ ਕਰਨ ਇੱਥੇ।
ਜੀ।
ਚਾਹੇ ਉਹ ਕਾਂਗਰਸੀ ਹੈ, ਚਾਹੇ ਉਹ ਅਕਾਲੀ ਹੈ, ਚਾਹੇ ਕਾਂਗਰਸੀ ਹੈ, ਚਾਹੇ ਆਪ ਵਾਲਾ ਹੈ।
ਜੀ।
ਉਹ ਜਿਹੜਾ ਵੀ ਨੁਮਾਇੰਦਾ ਆਉਂਦਾ ਨਾ, ਕਿਹੜਾ ਆ ਕੇ ਛੱਪੜ ਦੇ ਕਿਨਾਰੇ ਖੜੇ ਆ ਕੇ, ਤੇ ਇੰਨੀ ਸਾਡੀ ਆਸ ਗੁਆਂਢ ਦੇ ਵਿੱਚ ਆ ਸਾਰੇ ਮਹੱਲੇ ਦੇ ਵਿੱਚ ਗੰਦ ਖਾਨਾ ਇੰਨਾ ਖਿਲਰਿਆ ਵਾ, ਇੱਕ ਦੂਜੇ ਨੂੰ ਕੋਈ ਕੂੜਾ ਨਹੀਂ ਸਿੱਟਣ ਦਿੰਦਾ।
ਜੀ।
ਇਸ ਕਰਕੇ ਸਾਡਾ ਇਹਦਾ ਨਾ ਬੇਨਤੀ ਹੈ ਸਾਡੀ, ਆਹ ਬੈਠੇ ਜਿੰਨੇ ਸਾਰੇ ਅਸੀਂ ਇਸ ਚੌਂ ਵਾਰਡਾਂ ਦੇ ਵਿੱਚੋਂ ਬੰਦੇ ਬੈਠੇ ਆ, ਤੇ ਆ ਆਹ ਦੇਖ ਲਓ ਵੀ ਸਾਡੇ ਥੜੇ ਬਣਾਏ ਹੋਏ ਪੰਚਾਇਤ ਦੇ।
ਅੱਛਾ, ਪਿੰਡਾਂ ਦੇ ਵਿੱਚ ਇਹ ਹੋਰ ਪਿੰਡਾਂ ਦੇ ਵਿੱਚ ਕਿਤੇ ਇਹ ਛੱਪੜਾਂ ਦਾ ਵਿਕਾਸ ਹੋਇਆ? ਕਿਹੜੇ ਕਿਹੜੇ ਪਿੰਡਾਂ 'ਚ ਹੋਇਆ?
ਬਹੁਤ ਥਾਈਂ ਹੋਇਆ ਜੀ।
ਕਿਹੜੇ ਕਿਹੜੇ ਪਿੰਡ ਆ ਉਹ?
ਉਹ ਇਹਦਾ ਆਪਣੇ ਪੱਤੋ ਵੀ ਹੈ
ਪੱਟੋ ਵੀ ਹੈ।
ਜੀ।
ਤੇ ਬਾਕੀ ਆ ਖਾਈ ਵੀ ਹੋਇਆ।
ਜੀ।
ਤੇ ਫਿਰ ਆ ਸਾਰੇ ਨ- ਉਹ ਬੂਟਾ ਸਿੰਘ ਹੈ, ਉਹਦਾ ਲੜਕਾ ਸਰਪੰਚ ਹੈ, ਉਹਨੇ ਆਪਦੇ ਸਰਪੰਚੀ ਤੌਰ ਤੇ ਨੱਕੜ ਦਾ ਮੂੰਹ ਬਣਾਤਾ।
ਜੀ। ਜੀ।
ਚੱਕਰ ਪਿੰਡ ਹੈ ਉੱਥੇ, ਉਹਦੇ ਤਾਂ ਸਿਰਾ ਬਣਾਇਆ ਪਿਆ।
ਜੀ।
ਬਾ- ਕਿੰਨੇ ਕੁ ਤੁਹਾਨੂੰ ਦਿਖਾਈਏ ਆਹ ਨੇੜੇ ਨੇੜੇ।
ਜਿਹੜੀਆਂ ਇੰਟਰਲੋਕ ਇੱਟਾਂ ਲੱਗੀਆਂ ਨਾ, ਜਿਹੜੇ ਮੈਂਬਰ ਬਣੇ ਆ ਉਹਨਾਂ ਨੇ ਆਪਦੇ ਗੁਆਂਢ ਦੀਆਂ ਆਪਦੇ ਘਰਾਂ ਦੇ ਕੋਲ ਕੋਲੇ ਬਣਾ ਲਈਆਂ, ਦੂਜੇ ਸਾਡੇ ਠੇਡਾ ਖਾਂਦੇ ਫਿਰਦੇ ਆ।
ਉਹਨਾਂ ਨੇ ਆ- ਦੂਜੇ ਘਰ ਸਾਰੇ ਆ ਸਾਡੇ ਇੰਟਰਲਾਕ ਲੱਗੀ ਵੀ ਦਿਖਾ ਦੇ, ਉਹਨਾਂ ਨੇ ਆਪੋ ਆਪਣੇ ਵਾਰਾਂ ਚ ਲਵਾ ਲਈਆਂ ਇੰਟਰਲਾਕ।
ਸੰਬੰਧਿਤ ਅਧਿਕਾਰੀ ਤੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਵੀ ਇਹਨਾਂ ਨੇ ਸਾਡੇ ਨੇ ਨਾ ਦੋ ਨੰਬਰ ਵਾਲਾ ਕੰਮ ਗਾ- ਕੀਤਾ, ਸਾਡਾ ਕੋਈ ਨਿਆਂ ਨਹੀਂ ਕੀਤਾ, ਇਹਨਾਂ ਨੇ ਆਪਦੀ ਮਰਜ਼ੀ ਨਾਲ ਕਰਿਆ ਸਾਰਾ ਕੰਮ। ਕੋਈ ਪਿੰਡ ਦੇ ਆਖੇ ਲਾ ਕੇ ਇਹਨਾਂ ਨੇ ਕੰਮ ਨਹੀਂ ਕੀਤਾ, ਆਪਦੀ ਮਰਜ਼ੀ ਨਾਲ ਕੀਤਾ ਬਸ।
ਹਾਂਜੀ। ਅੱਛਾ ਬਾਪੂ, ਜਿਹੜਾ ਨਵੀਨੀਕਰਨ ਪੱਖੋਂ ਰਹਿ ਗਿਆ ਛੱਪੜ, ਕੋਈ ਰਾਜਨੀਤਿਕ ਜਾਤੀਵਾਦ ਜਾਂ ਕੀ ਇਹ ਮਸਲਾ ਰਹਿ ਕਿਆ ਤੋਂ ਗਿਆ ਹੈ? ਤੁਹਾਡਾ ਪਿੰਡ ਬਹੁਤ ਵਧੀਆ ਨਾਮਵਰ ਪਿੰਡ ਹੈ, ਕਾਰਨ ਕੀ ਹੈ ਇਹਦਾ, ਕਾਹ ਤੋਂ ਰਿਹਾ ਹੈ?
ਇਹ ਜੇ ਇੱਕ ਬੰਦਾ ਕਰਦਾ ਸੀ ਨਾ ਪਾਰਟੀ ਬਾਜੀ ਤੌਰ ਤੇ, ਦੂਜਾ ਉਹਨੂੰ ਉਹਦੀਆਂ ਲੱਤਾਂ ਖਿੱਚਦਾ ਸੀ, ਉਹਨੂੰ ਕਰਨੀ ਦੀ ਤਾਂ ਹੋਈ ਵੀ ਐਵੇਂ ਆ।
ਇੱਥੇ ਪਾਰਟੀਆਂ ਵਾਲੀਆਂ ਜੀ, ਕਰ ਨਹੀਂ ਸੀ ਦਿੰਦਾ।
ਅੱਛਾ।
ਸਾਡੇ ਪਿੰਡ ਦੀ ਜਖਣਾ ਸਾਡੇ ਬੰਦਿਆਂ ਨੇ ਪਿੰਡ ਦੇ ਨੇ ਕੱਢੀ ਹੈ।
ਜੀ।
ਪਾਰਟੀਆਂ ਵਾਲੀਆਂ ਆਟੋ ਆਪੋ ਆਪਣਾ ਭਾਲਦੇ ਆ ਵੀ ਸਾਡਾ ਹੋ ਜਾਊਗਾ।
ਕੋਈ ਉਹ ਜੇ ਵੋਟਾਂ ਵੇਲੇ ਸਾਡੀ ਤਾਂ ਬੇਨਤੀ ਇਹ ਹੈ ਵੀ ਸਾਡਾ ਸ- ਨਗਰ 'ਚ ਕੋਈ ਇਹੋ ਜਿਹਾ ਬੰਦਾ ਆਉਂਦਾ, ਸਾਡਾ ਨਗਰ ਨੂੰ ਕੋਈ ਭਲੇ ਰਾਹ ਪਾ ਦੇਵੇ ਤੇ ਦੁਨੀਆ ਤੱਕ ਖਾਂਦੀ ਫਿਰਦੀ ਹੈ।
ਅੱਛਾ, ਅ, ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਹੋ ਰਹੀਆਂ ਹਨ, ਇਸ ਤੋਂ ਬਾਅਦ ਫਿਰ ਪੰਚਾਇਤੀ ਚੋਣਾਂ ਵੀ ਹੋਣਗੀਆਂ, ਪਰ ਤੁਸੀਂ ਪਿੰਡ ਨੂੰ ਕੋਈ ਨਵਾਂ ਮੈਸੇਜ ਜਾਂ ਕੀ ਸੁਨੇਹਾ ਦੇਣਾ ਚਾਹੁੰਦੇ ਪੰਚਾਇਤ ਪ੍ਰਤੀ?
ਹਾਂਜੀ ਹਾਂਜੀ। ਅਸੀਂ ਤਾਂ ਇਹ ਚਾਹੁੰਦਾ ਆ ਵੀ ਕੋਈ ਸਾਨੂੰ ਭਲਾ ਲੋਕ ਚੰਗਾ ਮਿਲ ਜੇ ਸਾਡੇ ਨਗਰ ਦਾ, ਤੇ ਇਹ ਸਾਡੇ ਇਲਾਕੇ ਦਾ ਹੀ ਸਵਾਰਿਆ ਜਾਵੇ। ਮੈਂ ਨਕਲੇ ਨਗਰ ਦਾ ਨਹੀਂ ਆਦਾ, ਸਾਡੇ ਇਲਾਕੇ 'ਚ ਵੀ ਸਤਨਾਮੀ ਹੋਈ ਵੀ ਹੈ। ਇੱਥੇ ਚੋਰੀਆਂ ਹੁੰਦੀਆਂ, ਕੋਈ ਉਹਦੀ ਸਾ- ਪੁੱਛ ਨਹੀਂ ਰਿਹਾ, ਦੇਖਭਾਲ ਨਹੀਂ ਹੋ ਰਹੀ।
ਜੀ।
ਲੋ ਜ- ਜੱਟਾਂ ਦੇ ਥਾਂ ਥਾਂ ਤੇ ਆ, ਲਈ ਜਾਂਦੇ ਬਿਜਲੀ ਦੇ ਤਾਰਾਂ ਲਾਈ ਜਾਂਦੇ ਆ, ਕੋਈ ਪੁੱਛਦਾ ਹੀ ਨਹੀਂ ਕਿ ਐਡਾ ਰਾਮ- ਰਾਤ ਨੂੰ ਕਿਸੇ ਤਾਕਤ ਨਹੀਂ ਕੋਈ ਬੰਦਾ ਬਾਹਰ ਜਾ ਕੇ ਉੱਥੇ ਆਪਦੇ ਖੇਤ ਦੀ ਰਾਖੀ ਰੱਖ ਲੂ।
ਮੋਟਰਾਂ ਵਾਲੀਆਂ ਤਾਰਾਂ ਲਾਈ ਜਾਂਦੇ ਆ।
ਹੁਣ ਇਹਨੂੰ ਤਾਂ ਐਂ ਕਰਦੇ ਆ, ਹੁਣ ਤਾਂ ਜਿੰਦਾ ਭੰਨ ਕੇ ਮੁੱਢ ਤੋਂ ਤਾਰ ਵੱਢ ਲੈਂਦੇ ਆ,
ਜੀ।
ਆ ਕਰ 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 ਕਰ
ਸਟਾਰਟਰ ਛੱਡ ਲੈਂਦੇ ਆ।
ਮੌਕਾ।
ਸਟਾਰਟ ਕੌਰਾ ਸਿੰਘ।
ਹਾਂ, ਕੀ ਨਾਮ ਹੈ ਬਾਈ? ਪਿੰਡ ਕਿਹੜਾ ਜੀ?
ਰੌਂਤਾ।
ਅੱਛਾ, ਕੀ ਕਹੋਗੇ ਵਿਕਾਸ ਪੱਖੋਂ ਤੇ ਕੀ ਸਮੱਸਿਆ ਤੁਹਾਡੇ ਪਿੰਡ ਦੀ?
ਸਟਾਰਟਰ ਦੀ ਮੱਛਿਆ ਕਹਿੰਦਾ ਕਹਿੰਦਾ ਤੇਲ ਕੱਢ ਲਿਆ, ਕੇਬਲ ਵੱਢ ਲੈਂਦੇ ਇੰਨੀ ਜੇ ਹੱਥ ਤਾਂ ਹੱਥ ਵੀ ਅੰਦਰੋਂ ਜਿੰਦਾ ਭੰਨ ਕੇ ਟੋਟਾ ਲਾ ਜਾਂਦੇ ਵੱਢ ਕੇ ਸਟਾਰਟਰ ਨੂੰ ਕੱਟ ਕੇ।
ਹੂੰ ਹੂੰ
ਇੱਥੇ ਤੁਰੇ ਫਿਰਦੇ ਆ, ਮੁੜ ਕੇ ਗੇੜੇ ਖਾਂਦੇ, ਜੇ ਕਿਸੇ ਦਾ ਕੋਈ ਬੋਲਦਾ ਨਹੀਂ, ਕੋਈ ਰਾਜ ਨਹੀਂ, ਕੋਈ ਧਾਨੀ ਨਹੀਂ ਇੱਥੇ ਕਿਸੇ ਦੀ, ਕੋਈ ਮੈਂਬਰ ਨਹੀਂ ਸਰਪੰਚ।
ਨਹੀਂ, ਤੁਹਾਡੇ ਉਦੋਂ ਨਸ਼ਾ ਵਿਰੋਧੀ ਕਮੇਟੀ ਵੀ ਬਣੀ ਸੀਗੀ ਤੇ ਇਹ ਗੱਠ ਜੋੜ ਕਾ ਰੋਕਥਾਮ ਕਰਨ ਵਾਸਤੇ, ਉਹਦਾ ਵੀ ਚੱਕਰ ਪੈ ਗਿਆ ਸੀ ਕੋਈ,
ਉਹ ਹਟ ਗਏ, ਉਹਦੇ ਬਾਅਦ ਇੱਥੋਂ ਸਿਰ ਹੀ ਪਾੜ ਤਾ ਇੱਕ ਦਾ ਮਾਰ ਕੇ।
ਉਦੋਂ ਫਿਰ ਤੁਸੀਂ ਸਮਰਥਨ ਦਿੱਤਾ ਸੀ ਨਸ਼ਾ ਵਿਰੋਧੀ ਕਮੇਟੀ ਨੂੰ ਜਾਂ ਮੋਟਰਾਂ ਮਾਟਰਾਂ ਦੀ ਉਦੋਂ ਗਏ ਸੀ ਇਕੱਠ 'ਚ ਕਿ ਨਹੀਂ?
ਕਹੇ ਸੀ, ਕੋਈ ਬੋਲਦਾ ਹੀ ਨਹੀਂ, ਕਿਰਾਂ ਕਰਦੇ ਆ, ਮੁੜ ਕੇ ਟਿਕ ਜਾਂਦੇ ਆ।
ਅੱਛਾ, ਸੰਬੰਧਿਤ ਅਧਿਕਾਰੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਫਿਰ?
ਆਖਦਾ ਉਹ ਬੰਦ ਹੋਣਾ ਚਾਹੀਦਾ, ਕੇਵਲ ਉਹ ਫੜਨੇ ਚਾਹੀਦੇ ਆ, ਕੋਈ ਉਹਤੇ ਪਾਬੰਦੀ ਹੋਣੀ, ਕੋਈ ਕੰਟਰੋਲ ਹੋਣਾ ਚਾਹੀਦਾ, ਕੋਈ ਪਹਿਰਾ ਲੱਗਣਾ ਚਾਹੀਦਾ ਕਿਸੇ ਦਾ।
ਜਿਹੜਾ ਤੁਹਾਡੇ ਛੱਪੜ ਦਾ ਵਿਕਾਸ ਨਹੀਂ ਹੋਇਆ, ਉਹਦਾ ਮੁੱਖ ਕਾਰਨ ਕੀ ਹੈ?
ਇਹ ਤਾਂ ਵੀ ਜਿਹੜਾ ਆਉਂਦਾ ਉਹ ਢਿੱਡ ਭਰ ਲੈਂਦਾ ਤੇ ਦੂਜਾ ਉਦੋਂ ਹੁਣ ਆਹ ਖਤਮ ਹੋਣ ਵਾਲਾ, ਹੁਣ ਜਿਹੜਾ
ਹੂੰ
ਹੋ ਗਏ ਜੀ।
ਗਾਂਹ ਵਾਲਾ ਉਹ ਖਾ ਲੂ, ਉਹ ਢਿੱਡ ਭਰ ਕੇ ਗਾਂਹ ਹੋ ਜੂ। ਇੱਕ ਸਾਡਾ ਪਿੰਡ ਨਾ ਲਾਸਟ ਤੇ ਆ ਜਾਂਦਾ
ਜੀ।
ਗੱਲ ਕਰ ਵੀ ਸਰਪੰਚ ਫਿਰ ਇਹ ਕੋਈ ਸੁੱਖ ਨਹੀਂ ਪਾਉਂਦੇ।
ਤੇ ਉਹ ਸਾਡੇ ਜਿਹੜਾ ਕੋਈ ਬਣਦਾ ਐਮ ਐਲ ਏ, ਉਹ ਬਣਦਾ ਨਿੱਕੀ ਜਾਤੀ ਦਾ, ਭਲਾ ਗੁੱਸਾ ਨਾ ਕਰੀ।
ਜੀ।
ਉਹ ਇੱਥੇ ਕੋਈ ਆਉਂਦਾ ਹੀ, ਉਹ ਆਪਦਾ ਢਿੱਡ ਹੀ ਭਰਦਾ। ਜਿਵੇਂ ਹੁਣ ਉਹ ਬਲਾਸਪੁਰ ਵਾਲਾ, ਉਹ ਤਿੰਨ ਚਾਰ ਕੋਠੀਆਂ ਪਾ ਲਈਆਂ ਉਹਨੇ।
ਹੂੰ
ਇੱਧਰ ਸਾਡੇ ਪਿੰਡ ਨੂੰ ਕੋਈ ਝਾਕਦਾ ਨਹੀਂ। ਇੱਥੇ ਪਹਿਲਾਂ ਬਹੁਤ ਮੁੰਡੇ ਮਾਂਡੇ ਸਾਨੂੰ ਦੇ ਕੇ ਜਾਂਦੇ ਆ, ਹੁਣ ਦੇਣਗੇ ਵੋਟਾਂ 'ਚ ਆ ਕੇ।
ਹੂੰ
ਇਹ ਸਹੀ ਗੱਲ ਕਹਿ ਰਹੇ, ਸਹੀ। ਇਹ
ਹੋਰ ਕੀ ਕਹੋਗੇ ਜੀ? ਬੋਲੋਗੇ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਉਹ ਜਿਹੜੇ ਐਮਐਲਏ ਸਾਹਿਬ ਬਣੇ ਨੇ, ਜਿਨ੍ਹਾਂ ਦੇ ਦੋ ਢਾਈ ਸਾਲ ਰਹਿੰਦੇ ਆ, ਉਹਨਾਂ ਕਹੇ ਵੀ ਰੌਂਤੇ ਦੀਆਂ ਗਲੀਆਂ ਦੱਸ ਦਿਓ ਵੀ ਕਿੰਨੀਆਂ, ਕਿੱਥੋਂ ਦੀ ਗੇੜਾ ਦੇ ਕੇ ਆਇਆ ਤੂੰ।
ਹੂੰ
ਜੇ ਆਉਂਦਾ ਦੋ ਕਰੀ ਆ ਕੇ ਉੱਥੇ ਗੇੜਾ ਦੇ ਕੇ ਮੁੜ ਜਾਂਦਾ, ਜਨਤਾ ਨੂੰ ਪੁੱਛ ਨਹੀਂ ਰਿਹਾ ਕਿਸੇ ਨੂੰ।
ਜੀ, ਧੰਨਵਾਦ। Fikarmand media ਤੋਂ ਗੁਰਚਰਨ ਸਿੰਘ ਰਾਜੂ ਦੀ ਰਿਪੋਰਟ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਬਿੱਕਰ ਸਿੰਘ।
ਹਾਂਜੀ ਬਾਈ ਜੀ, ਬਿੱਕਰ ਸਿੰਘ ਜੀ, ਇਹ ਪਿੰਡ ਰੌਂਤਾ ਵਿਖੇ ਜੇ ਆਪਾਂ ਵਿਕਾਸ ਦੀ ਗੱਲ ਕਰੀਏ, ਵਿਕਾਸ ਪੱਖੋਂ ਕਿੰਨਾ ਕੁ ਕੰਮਕਾਰ ਹੋਇਆ, ਵਿਕਾਸ ਪੱਖੋਂ ਕੀ ਗੱਲ ਕਰੋਗੇ ਤੁਸੀਂ?
ਵਿਕਾਸ ਤੁਹਾਡੇ ਸਾਹਮਣੇ ਹੈ ਜੀ, ਆਉਂਦੇ ਆ ਲੱਕੜ ਦਾ ਮੁੰਡਾ ਦੇ ਕੇ ਤੁਰ ਜਾਂਦੇ ਆ।
ਹਾਂ ਹਾਂਜੀ,
ਹਾਂ, ਐਮ ਐਲ ਏ ਬਣਾਇਆ ਬਿਲਾਸਪੁਰ ਵਾਲਾ, ਉਹਨੇ ਨਹੀਂ ਦੇਖਿਆ, ਉਹ ਗੇੜਾ ਦੇ ਕੇ ਤੁਰ ਜਾਂਦਾ। ਉਹ ਮੁਹੰਮਦ ਸਦੀਕ ਸੀ, ਉਹ ਵੋਟਾਂ ਲੈ ਕੇ ਤੁਰ ਗਿਆ, ਉਹ ਉਹਨੇ ਨਹੀਂ ਦੇਖਿਆ ਸਾਡਾ। ਸਾਜਤਾ ਛੱਪੜ ਚਾ ਨੇੜੇ ਘਰ ਆ, ਬਿਮਾਰੀਆਂ ਸਾਨੂੰ ਸੌ ਤਰ੍ਹਾਂ ਦੀਆਂ ਬਿਮਾਰੀਆਂ ਲੱਗੀਆਂ ਵੀ।
ਸਭ ਤੋਂ ਵੱਡੀ ਸਮੱਸਿਆ ਕਿਹੜੀ ਹੈ ਤੁਹਾਨੂੰ?
ਆਹੀ ਆ ਮੱਛਰ, ਇੱਥੇ ਮੱਛਰ ਆ ਆਉਣਾ, ਇਹਨਾਂ ਦਿਨਾਂ ਸਾਨੂੰ ਸੌਣ ਨਹੀਂ ਦਿੰਦਾ, ਬਿਮਾਰ ਰਹਿੰਦੇ ਆ। ਹੋਰ ਕੋਈ ਕਾਰੋਬਾਰ ਨਹੀਂ, ਨਾ ਕੋਈ ਸਾਨੂੰ ਪੰਚਾਇਤ ਦਾ ਸਹਾਰਾ।
ਤੇ ਇਹ ਆਮ ਪਿੰਡਾਂ ਦੇ ਵਿੱਚ, ਹੋਰ ਪਿੰਡਾਂ ਦੇ ਵਿੱਚ ਛੱਪੜਾਂ ਦਾ ਵਿਕਾਸ ਹੋਇਆ?
ਹੋਰਾਂ ਪਿੰਡਾਂ 'ਚ ਹੈਗੇ ਆ ਬਣਾਏ ਵੇ ਵੀ ਆ ਚਾਰ ਦੀਵਾਰੀ ਕੀਤੀ ਵਾ, ਬੈਠਣ ਨੂੰ ਥਾਂ ਬਣਾਇਆ, ਪੌਦੇ ਲਾਇਆ। ਇੱਥੇ ਤਾਂ ਜਿਹੜੀਆਂ ਇੱਟਾਂ ਇਹ ਵੀ ਪਟਾ ਕੇ ਲੈ ਜਾਂਦੇ ਆ ਸਰਪੰਚ।
ਪ੍ਰਸ਼ਾਸਨ ਤੋਂ, ਸੰਬੰਧਿਤ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਵੀ ਸਾਡਾ ਇਹਦੇ ਇਹਦੇ ਚਾਰ ਦੀਵਾਰੀ ਕੀਤੀ ਜਾਵੇ, ਦਰਖਤ ਲਾਏ ਜਾਣ, ਸਾਫ਼ ਸਫਾਈ ਕੀਤੀ ਜਾਵੇ ਤੇ ਕੂੜੇ ਸੁੱਟਣ ਦਾ ਪ੍ਰਬੰਧ ਕੀਤਾ ਜਾਵੇ। ਇੱਥੇ ਕੋਈ ਟਰਾਲੀ ਬਣਾ ਕੇ ਖੜ੍ਹੀ ਕੀਤੀ ਜਾਵੇ, ਜਿਹੜੀ ਉਹ ਟਰਾਲੀ 'ਚ ਲੋਕ ਘਰਾਂ ਦਾ ਕੂੜਾ ਸੁੱਟਣ ਤੇ ਬਾਹਰ ਜਾ ਕੇ ਸਿੱਟਣ ਕਿਤੇ।
ਹੁਣ ਫਿਰ ਲੋਕ ਸਭਾ ਦਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ ਲੋਕ ਸਭਾ ਦੇ ਜਿਹੜੇ ਉਮੀਦਵਾਰ ਆਉਣਗੇ ਉਹਨਾਂ ਨੂੰ ਕੀ ਕਹੋਗੇ ਵੋਟਾਂ ਮੰਗਣੋਂ?
ਉਹਨਾਂ ਨੂੰ ਆਹੀ ਕਵਾਂਗੇ ਵੀ ਪਹਿਲਾਂ ਤਾਂ ਇੱਥੇ ਇੱਕ ਟਰਾਲੀ ਬਣਾ ਕੇ ਖੜਾਓ ਕੂੜਾ ਸਿੱਟਣ ਵਾਸਤੇ, ਜਿਹੜੇ ਗੁਆਂਢ ਦੇ ਕੂੜਾ ਇੱਥੇ ਸਿੱਟਦੇ ਆ, ਸਾਡੇ ਘਰਾਂ 'ਚ ਨਾ ਆਊ, ਅਖਬਾਰ ਆਊ, ਤੇ ਨਹੀਂ ਤਾਂ ਫਿਰ ਸਮਝ ਲਾ ਵੀ ਨੋਟ।
ਜਦੋਂ ਫਿਰ ਉਹ ਸੰਬੋਧਨ ਕਰਦੇ, ਤੁਹਾਡੇ ਇੱਥੇ ਕਿੱਥੇ ਸੰਬੋਧਨ ਕਰਦੇ, ਇਕੱਠ ਕਿੱਥੇ ਹੁੰਦਾ?
ਸਵਾਦ ਸੰਬੋਧਨ ਤਾਂ ਕਰਕੇ ਹਰੇਕ ਤੁਰ ਜਾਂਦਾ ਕਾਕਾ। ਹਾਂ, ਗੁਰਦੁਆਰਿਆਂ 'ਚ ਕਰ ਦਿੰਦੇ ਆ, ਸੰਬੋਧਨ ਨੂੰ ਕੀ ਲੈਣਾ? ਸੰਬੋਧਨ ਕਿਹੜਾ ਰੋਟੀ ਦਿੰਦਾ?
ਤੇ ਫਿਰ ਐਤਕੀ ਸੰਬੋਧਨ ਕਿੱਥੇ ਕਰਾਉਂਗੇ?
ਐਸੀ ਤਾਂ ਨੇ ਇੱਥੇ ਜਿਹੜੇ ਉਹਨਾਂ ਲੀਡਰ ਹੁੰਦੇ, ਉਹ ਪਰਲੇ ਪਾਸੇ ਚੰਡੀਗੜ੍ਹ ਚੌਂਕ 'ਚ ਹੁੰਦਾ ਉਹਨਾਂ ਦਾ ਸੰਬੋਧਨ। ਹਾਂ, ਜਾਂ ਇੱਥੇ ਕਰਾਵਾਂਗੇ, ਇੱਥੇ ਪਹਿਲਾਂ ਉਹਨਾਂ ਨੂੰ ਕਹਾਂਗੇ ਆਹ ਦੇਖੋ ਇੱਥੇ ਆ ਕੇ ਭਾਈ।
ਧੰਨਵਾਦ।